ਆਰਥਿਕ ਤੰਗੀ ਤੇ ਕਰਜ਼ੇ ਨੇ ਇੱਕ ਹੋਰ ਕਿਸਾਨ ਦੀ ਲਈ ਜਾਨ। ਕਿਸਾਨ ਸੁਖਵਿੰਦਰ ਸਿੰਘ, ਜਿਸ ਦੀ ਉਮਰ ਚਾਲੀ ਸਾਲਾਂ ਦੀ ਸੀ, ਆਰਥਿਕ ਤੰਗੀ ਦੇ ਚਲਦਿਆਂ ਕਰਜ਼ਈ ਹੋਣ ਤੇ ਜ਼ਹਿਰੀਲੀ ਦਵਾਈ ਨਿਗਲ ਕੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਹਲਕਾ ਲੰਬੀ ਦੇ ਪਿੰਡ ਮਹੂਆਣਾ ਦੇ ਮ੍ਰਿਤਕ ਕਿਸਾਨ ਦੇ ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਸੁਖਵਿੰਦਰ ਸਿੰਘ ਢਾਈ ਤਿੰਨ ਏਕੜ ਜ਼ਮੀਨ ਦਾ ਮਾਲਕ ਸੀ, ਜਿਸ ਨੇ ਮੂੰਗੀ ਦੀ ਫਸਲ ਬੀਜੀ ਸੀ। ਫਸਲ ਨਾ ਹੋਣ ਕਰਕੇ ਸਿਰ ਤੇ ਕਰਜ਼ਾ ਕਾਫੀ ਜ਼ਿਆਦਾ ਹੋ ਗਿਆ, ਜਿਸ ਕਾਰਨ ਉਹ ਪਰੇਸ਼ਾਨ ਰਹਿੰਦਾ ਸੀ। ਉਸਨੇ ਆਰਥਿਕ ਤੰਗੀ ਅਤੇ ਕਰਜ਼ੇ ਤੋਂ ਤੰਗ ਆ ਕੇ ਜ਼ਹਿਰੀਲੀ ਦਵਾਈ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਮੌਕੇ ਤੇ ਪੀੜਤ ਪਰਿਵਾਰ ਦੇ ਵੱਲੋਂ ਸਰਕਾਰ ਅੱਗੇ ਇਹ ਗੁਹਾਰ ਲਗਾਈ ਜਾ ਰਹੀ ਹੈ ਕਿ ਇਸ ਔਖੀ ਘੜੀ ਦੇ ਵਿੱਚ ਉਹਨਾਂ ਦੀ ਸਹਾਇਤਾ ਕੀਤੀ ਜਾਵੇ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਕਰਮਜੀਤ ਸਿੰਘ।
ਕਰਮ ਜੀ, ਕੀ ਹੋਇਆ ਕੀ ਹੈ? ਕੌਣ ਸੀ, ਤੁਹਾਡਾ ਕੀ ਲੱਗਦਾ ਸੀਗਾ?
ਇਹ ਸਾਡਾ ਜੀ ਘਰਾਂ ਦੇ ਵਿੱਚੋਂ ਹੀ ਭਤੀਜਾ ਲੱਗਦਾ ਸੀ ਮੇਰਾ। ਲਗਭਗ ਰੋਜ਼ ਹੀ ਸਾਡਾ ਵਾਹ ਪੈਂਦਾ ਸੀ ਇਹਨਾਂ ਨਾਲ, ਤੇ ਹੁਣ ਕਈ ਦਿਨਾਂ ਤੋਂ ਇਹ ਥੋੜ੍ਹਾ ਜਿਹਾ ਪਰੇਸ਼ਾਨ ਜਿਹਾ ਦਿਖਾਈ ਦਿੰਦਾ ਸੀ, ਚੁੱਪ ਚੁੱਪ ਜਿਹਾ ਰਹਿੰਦਾ ਸੀ। ਉੱਦਾਂ ਤਾਂ ਮੈਨੂੰ ਕੱਲ੍ਹ ਸੁਬਾਹ ਵੀ ਮਿਲਿਆ ਸੀ ਇਹ, ਤੇ ਉਦੋਂ ਹੀ ਮੈਨੂੰ ਬੁਲਾ ਕੇ ਗਿਆ। ਬੜਾ ਸਾਊ ਸੁਭਾਅ ਦਾ ਬੰਦਾ ਸੀ, ਪਰ ਥੋੜ੍ਹਾ ਜਿਹਾ ਕਰਜ਼ੇ ਦਾ ਕਰਕੇ ਪਰੇਸ਼ਾਨ ਸੀਗਾ। ਇੱਕ ਤਾਂ ਫਸਲ ਮਾਰੀ ਗਈ ਜੀ, ਮੂੰਗੀ ਬੀਜੀ ਸੀ, ਮੂੰਗੀ ਹੋਈ ਨਹੀਂ, ਉਹ ਸੁੰਡੀ ਸਾਂਡੀ ਖਾ ਗਈ। ਤੇ ਉਸ ਤੋਂ ਬਾਅਦ ਫਿਰ ਇਹ ਕਾਫੀ ਚਿਰ ਤੋਂ ਐ ਸੀਗਾ ਮੈਂ ਪੈਸਾ ਐਂ ਮਤਲਬ ਚੁੱਪ ਚੁੱਪ ਜੇ, ਨਾ ਤਾਂ ਘਰਦਿਆਂ ਨੂੰ ਕੁਛ ਦੱਸਦਾ ਸੀ ਨਾ ਆਪ। ਤੇ ਕੱਲ੍ਹ ਇਹ ਸੁਬਾਹ ਸਪਰੇਅ ਕਰਨ ਗਿਆ, ਮੈਂ ਉਦੋਂ ਵੀ ਦੇਖਿਆ, ਦੋਨੇ ਪਿਓ ਪੁੱਤ ਗਏ। ਛੋਟਾ ਜਿਹਾ ਬੱਚਾ ਇਹਦਾ ਤੇਰਾਂ ਕੁ ਸਾਲ ਦਾ, ਤੇ ਉਹ ਆ ਸਪਰੇਅ ਕਰਕੇ ਆ ਕੇ ਤੇ ਬਸ ਘਰੇ ਆ ਕੇ ਪੱਠੇ ਵੀ ਕੁਤਰੇ ਆ, ਪਸ਼ੂਆਂ ਨੂੰ ਪਾਏ। ਉਦੋਂ ਮੁੜ ਕੇ ਕਹਿੰਦਾ ਵੀ ਮੈਂ ਕਿ ਆਪਣਾ ਮੈਂ ਲੈਟਰਿੰਗ ਜਾਇਆ ਮੈਂ ਕਹਿੰਦਾ, ਤੇ ਚਾਹ ਬਣਾ ਲਓ ਅਖੇ। ਤੇ ਬਸ ਲੈਟਰਿੰਗ ਦੇ ਵਿੱਚੋਂ ਜਦੋਂ ਅੰਦਰੋਂ।
ਮਨਪ੍ਰੀਤ ਸਿੰਘ ਜੀ।
ਇਹ ਕੀ ਕਹਿਣਾ ਚਾਹੋਗੇ ਜਿਹੜਾ ਪਿੰਡ 'ਚ ਅੱਜ ਹੋਇਆ ਹੈ?
ਇਹ ਜੀ ਸਾਡੇ ਪਿੰਡ ਦਾ ਸੁਖਵਿੰਦਰ ਸਿੰਘ ਸੀਗਾ, ਉਮਰ ਤਕਰੀਬਨ ਚਾਲੀ ਕੁ ਸਾਲ ਸੀਗੀ। ਇਹ ਕਰਜ਼ਾ ਜ਼ਿਆਦਾ ਹੋਣ ਕਰਕੇ, ਉਹਦੇ ਕਰਕੇ ਲੋਡ ਦੇ ਵਿੱਚ ਸੀ, ਪਰੇਸ਼ਾਨੀ ਦੇ ਵਿੱਚ ਸੀਗਾ, ਤੇ ਕੱਲ ਇਹਨੇ ਜ਼ਹਿਰੀਲੀ ਚੀਜ਼ ਨਿਗਲ ਲਈ, ਉਹਦੇ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਇਹਦੇ ਕਰਜ਼ੇ ਨੂੰ ਮਾਫ ਕੀਤਾ ਜਾਵੇ ਜੀ।
ਕਿੰਨੀ ਕੁ ਜ਼ਮੀਨ ਸੀ ਔਰ ਕਿੰਨਾ ਕੁ ਕਰਜ਼ਾ ਸੀ?
ਜ਼ਮੀਨ ਇਹਦੇ ਕੋਲੇ ਜੀ ਕੋਈ ਤਕਰੀਬਨ ਢਾਈ ਤਿੰਨ ਕਿੱਲੇ ਜ਼ਮੀਨ ਹੈ ਜੀ, ਤੇ ਕਰਜ਼ਾ ਦਸ ਬਾਰਾਂ ਲੱਖ ਰੁਪਈਆ ਹੈ। ਫਸਲ ਵੀ ਦੋ ਤਿੰਨ ਵਾਰੀ ਇਹਦੀ ਮਰ ਗਈ ਜੀ, ਇਹਦੇ ਕਰਕੇ ਪਰੇਸ਼ਾਨ ਕਾਫੀ ਟਾਈਮ ਤੋਂ ਰਹਿੰਦਾ ਸੀ ਜੀ।
ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਗੱਲਬਾਤ ਦੌਰਾਨ ਉਨ੍ਹਾਂ ਦੱਸਿਆ ਕਿ ਮ੍ਰਿਤਕ ਸੁਖਵਿੰਦਰ ਸਿੰਘ ਦੇ ਬੇਟੇ ਤੇ ਉਸਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਫਸਲ ਚੰਗੀ ਨਾ ਹੋਣ ਕਾਰਨ ਸੁਖਵਿੰਦਰ ਕਾਫੀ ਪਰੇਸ਼ਾਨ ਰਹਿੰਦਾ ਸੀ ਤੇ ਅੱਜ ਉਸਨੇ ਪਰੇਸ਼ਾਨੀ ਦੇ ਚਲਦਿਆਂ ਜ਼ਹਿਰੀਲੀ ਦਵਾਈ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਉਨ੍ਹਾਂ ਦੱਸਿਆ ਕਿ ਇਸ ਮਾਮਲੇ ਦੀ ਤਫਤੀਸ਼ ਕਰਕੇ ਲਾਸ਼ ਦਾ ਪੋਸਟਮਾਰਟਮ ਕਰਾਇਆ ਜਾਵੇਗਾ, ਜਿਸ ਤੋਂ ਬਾਅਦ ਉਸ ਨੂੰ ਪਰਿਵਾਰ ਨੂੰ ਸੌਂਪਿਆ ਜਾਵੇਗਾ।
ਹਾਂਜੀ, ਕੀ ਮਾਮਲਾ ਕੀ ਵੀਰ ਜੀ ਇਹ?
ਸਾਨੂੰ ਇੱਕ ਇਤਲਾਹ ਮਿਲੀ ਸੀਗੀ ਅੱਜ ਜੀ ਥਾਣੇ ਜੀ ਵੀ ਜਿਹੜਾ ਸੁਖਵਿੰਦਰ ਸਿੰਘ ਨਾਮ ਦਾ ਵਿਅਕਤੀ, ਸਾਡਾ ਮੇਜਰ ਸਿੰਘ, ਜਿਹੜਾ ਕੋਈ ਜ਼ਹਿਰੀਲੀ ਚੀਜ਼ ਪੀ ਕੇ ਖਾਣ ਕਰਕੇ ਜਾਂ ਕੋਈ ਦਾ ਇੱਥੇ ਡੈੱਡ ਬੋਡੀ ਦੀ ਹੈਗੀ ਆ, ਤੇ ਕਾਰਵਾਈ ਕੀਤੀ ਜਾਵੇ। ਜਿਹਦੇ ਅਸੀਂ ਹਸਪਤਾਲ ਸਿਵਲ ਹਸਪਤਾਲ ਗਿੱਦੜਬਾਹਾ ਪੁੱਜੇ ਜੀ। ਇੱਥੇ ਦਾ ਭਾਈ ਤੇਜਵਿੰਦਰ ਸਿੰਘ ਤੇ ਜਿਹੜਾ ਮ੍ਰਿਤਕ ਹੈ ਇਹਦਾ ਬੇਟਾ ਬਲਜੀਤ ਸਿੰਘ ਸਾਨੂੰ ਮਿਲੇ। ਉਹਨਾਂ ਸਾਨੂੰ ਬਿਆਨ ਲਿਖਾਇਆ ਕਿ ਇਹਦਾ ਫਸਲ ਪਹਿਲਾਂ ਕਈ ਵਾਰ ਖਰਾਬ ਹੋ ਗਈ ਸੀਗੀ ਤੇ ਮਤਲਬ ਕਰਜ਼ਾਈ ਹੋ ਗਿਆ ਸੀ ਉਸ ਕਰਕੇ ਤੇ ਡਿਪਰੈਸ਼ਨ 'ਚ ਰਹਿੰਦਾ ਸੀਗਾ, ਜਿਹਨੇ ਕੱਲ੍ਹ ਕੋਈ ਜ਼ਹਿਰੀਲੀ ਚੀਜ਼ ਪੀ ਖਾ ਕੇ ਜਿਹੜੀ ਆਪਣੀ ਜੀਵਨ ਲੀਲਾ ਖਤਮ ਕਰ ਲਈ।
ਕੀ ਕਾਰਵਾਈ ਕਰ ਰਹੀ ਹੈ?
ਕਾਰਵਾਈ ਇੱਕ ਸੌ ਚੁਹੱਤਰ ਸੀ ਆਰ ਪੀ ਕਰਤੀ, ਉਹਨੂੰ ਕਿਸੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ, ਉਹ ਕਰਜ਼ਾਈ ਸੀਗਾ ਜੀ, ਇਸ ਕਰਕੇ ਉਹਦੇ ਆਪਣੇ ਜੀਵਨ ਲੀਲਾ ਖਤਮ ਕੀਤੀ।